ਅੱਜ ਮਿਤੀ 25 ਮਾਰਚ 2025 ਦਿਨ ਮੰਗਲਵਾਰ ਨੂੰ ਵਿਸ਼ਵ ਪ੍ਰਸਿੱਧ ਡੇਰਾ ਬਾਬਾ ਲਾਲ ਬਾਦਸ਼ਾਹ ਦਰਬਾਰ ਵਿਖੇ ਦਾਤਾ ਜੀ ਦੀ ਬਰਸੀ ਸਮਾਗਮ 2025 ਦੀਆਂ ਤਿਆਰੀਆਂ ਦਰਬਾਰ ਦੀ ਕਮੇਟੀ ਵੱਲੋਂ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਸਨ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਉਹ ਪਾਕ, ਪਵਿੱਤਰ ਅਤੇ ਮੁਕੱਦਸ ਦਰਬਾਰ ਹੈ ਜਿੱਥੇ ਸਾਰੀ ਦੁਨੀਆ ਸਿਰ ਝੁਕਾਉਂਦੀ ਹੈ ਅਤੇ ਨਤਮਸਤਕ ਹੋਣ ਆਉਂਦੀ ਹੈ। ਸੋ ਕਮੇਟੀ ਵੱਲੋਂ ਮਿਲੀ ਜਾਣਕਾਰੀ ਅਨੁਸਾਰ ਮਿਤੀ 26 ਅਤੇ 27 ਮਾਰਚ ਨੂੰ ਡੇਰੇ ਵਿਖੇ ਦਾਤਾ ਜੀ ਦੇ ਸੇਵਾਦਾਰਾਂ ਅਤੇ ਮੁਰੀਦਾਂ ਦਾ ਇੱਕ ਭਾਰੀ ਇਕੱਠ ਵੇਖਣ ਨੂੰ ਮਿਲੇਗਾ। ਸੋ ਵੇਖੋ ਸਾਡੇ ਪੱਤਰਕਾਰ ਰਾਜੇਸ਼ ਅਹੀਰ ਦੀ ਖਾਸ ਰਿਪੋਰਟ। ਔਰ ਪਿਆਰੀ ਸਾਧ ਸੰਗਤ ਜੀ, ਇਹ ਤਸਵੀਰਾਂ ਜਿਹੜੇ ਤੁਸੀਂ ਵੇਖ ਰਹੇ ਹੋ, ਦਾਤਾ ਜੀ ਦਾ ਆਰਾਮ ਘਰ ਹੈ ਔਰ ਬੜਾ ਹੀ ਭਵਯ ਜਿਹੜੀ ਇੱਥੇ ਡੈਕੋਰੇਸ਼ਨ, ਸਜਾਵਟ ਕੀਤੀ ਗਈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਅਲਮਸਤ ਦਾਤਾ ਲਾਲ ਬਾਦਸ਼ਾਹ ਸਰਕਾਰ ਜੀ ਦੇ ਦਰਬਾਰ ਦੀਆਂ। ਔਰ ਡੇਰਾ ਜਿਹੜਾ ਕਿ ਵਿਸ਼ਵ ਪ੍ਰਸਿੱਧ ਡੇਰਾ ਹੈ ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਜੀ ਦਾ। ਹੈਗਾ ਜੀ ਆਰਾਮ ਘਰ। ਸਮਾਂ ਤਕਰੀਬਨ 9:15 ਹੋ ਚੁੱਕੇ ਨੇ। ਆਰਾਮ ਘਰ ਜਿਹੜਾ ਵਧਾ ਦਿੱਤਾ ਗਿਆ ਹੈ, ਵਿਸ਼ਰਾਮ ਦੇ ਦਿੱਤਾ ਗਿਆ ਹੈ। ਔਰ ਜੇ ਇੱਥੋਂ ਦੀ ਰੁਸ਼ਨਾਈ ਔਰ ਸਜਾਵਟ ਦੀ ਗੱਲ ਕਰੀਏ ਤੇ ਮਨ ਮੋਹ ਲੈਣ ਵਾਲੀਆਂ ਇਹ ਤਸਵੀਰਾਂ, ਦਿਲ ਨੂੰ ਛੋਹ ਲੈਣ ਵਾਲੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਮੈਂ। ਔਰ ਦਰਬਾਰ ਹੈ ਜੀ ਅਲਮਸਤ ਦਾਤਾ ਲਾਲ ਬਾਦਸ਼ਾਹ ਸਰਕਾਰ ਜੀ ਦਾ। ਠੀਕ ਠਾਕ?
ਨਜ਼ਾਰੇ ਲੈ ਰਹੇ।
ਅੱਛਾ, ਆਹ ਦੇਖੋ ਪੁਰਾਣਾ ਸਟਾਈਲ ਹੈ ਅੱਗੇ ਅਸੀਂ ਵੀ ਏਦਾਂ ਦਾ।
ਜ਼ਿੰਦਗੀ ਦੇ। ਆ ਮੈਨੂੰ ਸ਼ਾਟ ਭੇਜ ਦੇ। ਕਿੰਨੇ ਚਿਰ ਚ? ਆ ਜਾ ਫਿਰ। ਆ ਜਾ।